ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਭਾਰਤ ਪਾਕਿਸਤਾਨ ਵਿਚਕਾਰ ਚੱਲ ਰਹੀ ਜੰਗ ਨੂੰ ਵੇਖਦੇ ਹੋਏ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਸਰਹੱਦੀ ਪਿੰਡਾਂ ਦਾ ਦੌਰਾ ਕੀਤਾ ਗਿਆ ਅਤੇ ਹਾਲਾਤਾਂ ਦਾ ਵੀ ਜਾਇਜ਼ਾ ਲਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਸਰਹੱਦੀ ਪਿੰਡਾਂ ਦੇ ਲੋਕਾਂ ਨਾਲ ਖੜੀ ਹੈ ਤੇ ਇਸ ਮੌਕੇ ਉਹਨਾਂ ਵੱਲੋਂ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਦਾ ਵੀ ਭਰੋਸਾ ਦਿੱਤਾ ਗਿਆ। ਉਹਨਾਂ ਕਿਹਾ ਕਿ ਹਾਲਾਂਕਿ ਜੰਗ ਹੁਣ ਖਤਮ ਹੁੰਦੀ ਜਾ ਰਹੀ ਹੈ ਤੇ ਪਰ ਫਿਰ ਵੀ ਲੋਕਾਂ ਨੂੰ ਅਲਰਟ ਰਹਿਣ ਦੀ ਜ਼ਰੂਰਤ ਹੈ।
ਡੇਰਾ ਬਾਬਾ ਨਾਨਕ ਦੇ ਆਖਰੀ ਪਿੰਡ ਦਾ।
ਬਿਲਕੁਲ ਜੀ, ਅੱਜ ਅ, ਡੇਰਾ ਬਾਬਾ ਨਾਨਕ ਜਿਹੜਾ ਬਾਰਡਰ ਤੇ ਪਿੰਡ ਵਸਦਾ ਹੈ, ਅੱਜ ਉੱਥੋਂ ਦੇ ਲੋਕਾਂ ਨੂੰ ਮਿਲ ਰਹੇ ਹਾਂ ਔਰ ਜਿਹੜੇ ਜਿਹੜੇ ਵੀ ਬਾਰਡਰ ਤੇ ਪਿੰਡ ਨੇ ਔਰ ਉਹਨਾਂ ਸਾਰੇ ਲੋਕਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਮੈਸੇਜ ਵੀ ਪ੍ਰਸ਼ਾਸਨ ਵੱਲੋਂ ਵੀ ਔਰ ਬਾਕੀ ਆਵਾਮ ਨੂੰ ਜਿਹੜਾ ਜੋ ਪ੍ਰਸ਼ਾਸਨ ਵੱਲੋਂ ਮੈਸੇਜ ਆ ਰਿਹਾ, ਸਰਕਾਰ ਵੱਲੋਂ ਜੋ ਹਦਾਇਤਾਂ ਆ ਰਹੀਆਂ ਨੇ, ਉਹਨਾਂ ਨੂੰ ਇਨ ਬਿਨ ਫੋਲੋ ਕਰੋ ਤਾਂ ਜੋ ਕਿ ਜਿਹੜਾ ਵੀ ਕਿਸੇ ਵੀ ਕੋਈ ਜਾਨੀ ਮਾਲ ਦਾ ਨੁਕਸਾਨ ਨਾ ਹੋ ਸਕੇ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਆ?
ਅ, ਬਿਲਕੁਲ ਜੀ, ਹੈਲਪਲਾਈਨ ਨੰਬਰ ਸਾਡਾ ਚੰਡੀਗੜ੍ਹ ਵੱਲੋਂ ਵੀ ਅ, ਜਾਰੀ ਹੋਇਆ ਜੀ ਔਰ ਡਿਸਟ੍ਰਿਕਟ ਗੁਰਦਾਸਪੁਰ ਵੱਲੋਂ ਵੀ ਜਾਰੀ ਹੋਇਆ ਔਰ ਬਤੌਰ ਜਿਹੜੇ ਪੁਖਤਾ ਪ੍ਰਬੰਧ ਨੇ। ਬਾਕੀ ਅ, ਇੱਕ ਗੱਲ ਮੈਂ ਨਾਲ ਇਹ ਵੀ ਗੱਲ ਕਹਿ ਸਕਦਾ ਵੀ ਜਿਸ ਤਰ੍ਹਾਂ ਹੁਣ ਬਾਰਡਰ ਏਰੀਏ ਤੇ ਆਏ ਆ, ਦੇਖ ਰਹੇ ਆ, ਸਾਰਿਆਂ ਨੂੰ ਮਿਲ ਰਹੇ ਆ, ਕਿਸੇ ਵੀ ਕਿਸਮ ਦਾ ਕੋਈ ਵੀ ਜਿਸ ਤਰ੍ਹਾਂ ਕਹਿ ਦਈਏ ਵੀ ਇਹਨਾਂ ਨੂੰ ਕੋਈ ਉਸ- ਅ, ਐਸਾ ਕੋਈ ਡਰਗਮ ਨਜ਼ਰ ਵੀ ਨਹੀਂ ਆ ਰਿਹਾ ਔਰ ਇਹੋ ਜਿਹੀ ਕੋਈ ਹਰਕਤ ਵੀ ਨਹੀਂ ਨਜ਼ਰ ਆ ਰਹੀ ਔਰ ਸੇਫ ਜਿਹੜਾ ਏਰੀਆ ਹਾਲ ਦੀ ਘੜੀ ਹੈਗਾ।
ਬਲੈਕ ਆਊਟ ਦਾ ਪਾਲਣ ਜਿਹੜਾ
ਹਾਂ ਦੇਖੋ ਜੀ, ਜੋ ਬਲੈਕ ਆਊਟ ਦਾ ਪਾਲਨ ਹੈ, ਜੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਆ ਰਹੀਆਂ ਨੇ, ਸਾਡੇ ਲੋਕਾਂ ਨੂੰ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਵਾ, ਅਣਗਹਿਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਅਣਗਹਿਲੀ ਜਿਹੜੀ ਆ ਉਹ ਕਿਸੇ ਹੋਰ ਲਈ ਨਹੀਂ ਕਰ ਰਹੇ, ਉਹ ਆਪਣੇ ਲਈ ਕਰ ਰਹੇ ਨੇ। ਸੋ ਮੈਂ ਇਹੋ ਗੱਲ ਕਹੂੰਗਾ ਲੋਕਾਂ ਨੂੰ, ਇਸ ਅ, ਜਿਹੜਾ ਮਾਹੌਲ ਜੋ ਬਣਿਆ ਇਹਦੇ ਵਿੱਚ ਸਾਰਿਆਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਬਣਦੀ ਹੈ ਸਾਥ ਦੇਣ ਦੀ। ਔਰ ਅ, ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਵੀ, ਜਿਸ ਤਰ੍ਹਾਂ ਵੀ ਸਾਡੇ ਫੌਜੀ ਜਵਾਨ ਵੀ ਇੱਥੇ ਨੇ ਤਤਪਰ, ਸਾਡੇ ਜਿਹੜੇ ਅ, ਕਿਸਾਨ ਵੀਰ ਨੇ, ਸਾਡੇ ਜਿਹੜੇ ਨੌਜਵਾਨ ਵੀਰ ਨੇ, ਚਾਹੇ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਫੈਸਿਲਿਟੀ ਦੀ ਲੋੜ ਹੈ, ਚੌਵੀ ਘੰਟੇ ਇਹਨਾਂ ਲਈ ਹਾਜ਼ਰ ਨੇ।
ਆਪਣੇ ਬਾਰਡਰ ਏਰੀਆ 'ਚ ਕੋਈ ਰਾਤ ਤੁਹਾਨੂੰ ਲੱਗਾ ਕੋਈ ਐਕਟੀਵਿਟੀ ਇਦਾਂ ਦੀ ਜਾਂ ਕੋਈ ਡਰੋਨ?
ਅ, ਦੇਖੋ ਜੀ, ਹਾਲ ਦੀ ਘੜੀ ਤੇ ਜਿਸ ਤਰ੍ਹਾਂ ਜੋ ਮੈਂ ਦੇਖ ਰਿਹਾ, ਆਪਾਂ ਹੁਣ ਅੱਜ ਬਾਰਡਰਾਂ ਤੇ ਆ ਤੇ ਸਾਨੂੰ ਇੱਥੋਂ ਦੇ ਲੋਕ ਜਿਹੜੇ ਦੱਸ ਰਹੇ ਨੇ ਵੀ ਬਿਲਕੁਲ ਕੋਈ ਐਸੀ ਕੋਈ ਗੱਲਬਾਤ ਨਹੀਂ ਹੋਈ, ਠੀਕ ਹੈ, ਬਾਕੀ ਸੇਫ ਹੈ।
ਧੰਨਵਾਦ। ਇਹ ਇਹ ਪੱਕੀ ਗੱਲ, ਡਰੋਨ ਉਹ ਕਰਾ ਲਓ ਜਿਹੜਾ।
ਉਹ ਘੱਟ ਆ ਜੀ।
ਉਹ ਕਰਾ ਦੇ।
ਐਸਡੀਐਮ ਸਾਹਿਬ, ਇਹ ਐਸਡੀਐਮ ਡੇਰਾ ਬਾਬਾ ਨਾਨਕ।
ਸੀਸੀਟੀਵੀ ਬੰਦ ਕਰਵਾ ਲਓ।
ਕੱਲ ਬੀਡੀਪੀਓ ਨਾਲ ਗੱਲ ਹੋ ਗਈ ਸੀ, ਉਹਨਾਂ ਨੇ ਸਾਰੇ ਉਤਰਵਾ ਦਿੱਤੀ।
ਉਹ ਕਰ ਦੋ ਤੇ ਜਿਹੜੀਆਂ ਥੋੜਾ ਨਹੀਂ ਤਾਂ ਉਹ ਇੱਕ ਨਾ
ਸੋਲਰ ਲਾਈਟ ਦੀ ਜਿੱਥੇ ਆਏਗੀ ਆਪਾਂ ਨਾਲ ਹੀ ਕਰਵਾ
ਸੀਸੀਟੀਵੀ ਕੈਮਰਿਆਂ ਦੀ ਲਾਈਟ,
ਮੁਨਾਦੀ ਟਾਈਪ ਕਰਾ ਦਿਓ ਸ਼ਹਿਰ 'ਚ।
ਲਾਈਟ ਜਿਹੜੀਆਂ ਦੁਕਾਨਾਂ ਦੇ ਸਰ ਬਾਹਰ ਕਈਆਂ ਨੇ ਨਾ ਹੈਗੀਆਂ ਨੇ, ਲਾਈਟਿੰਗ ਬਹੁਤ ਹੈ।
ਉਹ ਚਾਨਣ ਚੜਿਆ ਹੁੰਦਾ ਸੀਸੀਟੀਵੀ ਦੇ ਕੈਮਰਿਆਂ ਨਾਲ।
ਸਰ you ਨੂੰ ਕਹਿ ਦਿੰਦੇ
ਉਹਨਾਂ ਨੂੰ ਕਹਿ ਦਿਓ ਕਿ ਦੁਕਾਨਾਂ ਤੇ ਸਾਰੇ ਜਿਹੜੇ ਨਾ ਕੈਮਰੇ ਕੂਮਰੇ ਲੱਗੇ, ਉਹਨਾਂ ਨੂੰ ਵੀ ਰਾਤ ਨੂੰ ਬੰਦ ਕਰਾ ਦਿਓ।
Double seven one seven two Double seven one seven two.
number ਲਿਖ।
ਦੇਖੋ, ਅੱਜ ਘਣੀਏ ਕੇ ਬੇਟ ਜਿਹੜਾ ਇੰਡੋ ਪਾਕ ਦੇ ਬਿਲਕੁਲ ਕੰਢੇ ਤੇ ਵਸਿਆ ਪਿੰਡ, ਉਹਦੇ 'ਚ ਮੈਂ ਔਰ ਐਮਐਲਏ ਬਟਾਲਾ ਅਮਰਸ਼ੇਰ ਸਿੰਘ ਜੀ ਸ਼ੈਰੀ ਕਲਸੀ ਉਚੇਚੇ ਤੌਰ ਤੇ ਇਹਨਾਂ ਲੋਕਾਂ ਨੂੰ ਮਿਲ ਮਿਲਣ ਆਏ ਆ। ਪਿੰਡ ਦੇ ਜਿਹੜੇ ਇੱਥੋਂ ਦੇ ਵਸਨੀਕ ਨੇ, ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਹੌਸਲੇ ਵਾਲੀ ਗੱਲ ਆ, ਕੋਈ ਗੱਲ ਨਹੀਂ, ਬਿਲਕੁਲ ਪੀਸਫੁੱਲ ਕੰਮ ਹੈ। ਆਫੀਸਰ ਵੀ ਇੱਥੇ ਮਿਲਦੇ ਨੇ, ਇਹਨਾਂ ਪਿੰਡ ਵਾਲਿਆਂ ਨੂੰ ਵੀ ਮਿਲਦੇ ਨੇ। ਨਾ ਇਹਨਾਂ ਪਿੰਡ ਵਾਲਿਆਂ 'ਚ ਕੋਈ ਘਬਰਾਹਟ ਨਾਂ ਦੀ ਨਿਸ਼ਾਨੀ ਹੈ, ਨਾ ਇਹ ਘਬਰਾਹਟ ਨੇ। ਪੁਰਾਣੇ ਲੋਕ ਇੱਥੇ ਬਾਰਡਰ ਤੇ ਰਹਿਣ ਵਾਲੇ ਲੋਕ ਨੇ। ਇਹਨਾਂ ਪੈਂਹਠ ਦੀਆਂ ਇਕਹੱਤਰ ਦੀਆਂ ਜੰਗਾਂ ਇਹਨਾਂ ਪਿਛਲੇ ਸਮੇਂ 'ਚ ਵੀ ਵੇਖੀਆਂ ਨੇ ਔਰ ਇਹ ਪੂਰਨ ਜਿਹੜੀ ਸਪੋਰਟ ਆ ਸਿਕਿਉਰਿਟੀ ਦੀ, ਆਰਮੀ ਦੀ, ਬੀਐਸਐਫ ਦੀ, ਇਹ ਪੂਰੀ ਦ੍ਰਿੜਤਾ ਨਾਲ ਆਪਾਂ ਨਾਲ ਕੋਆਪਰੇਟ ਸਾਡਾ ਆਮ ਪਬਲਿਕ ਦਾ ਔਰ ਸਾਰੀ ਡਿਫੈਂਸ ਦਾ ਸਾਡਾ ਕੋਆਪਰੇਟ ਆ। ਅਗਰ ਕੁਛ ਇਹੋ ਜਿਹਾ ਹੁੰਦਾ, ਵਾਕਿਆ ਹੁੰਦਾ, ਤਾਂ ਸਾਰਾ ਜਿਹੜਾ ਹਿੰਦੁਸਤਾਨ ਦਾ ਸਾਰਾ ਆਵਾਮ ਆ, ਉਹ ਡਿਫੈਂਸ ਤੇ ਬਿਲਕੁਲ ਨਾਲ ਖੜਿਆ, ਆਰਮੀ ਦੇ ਬਿਲਕੁਲ ਨਾਲ ਖੜਿਆ। ਜੇ ਦੁਸ਼ਮਣ ਦੇਸ਼ ਨੇ ਕੋਈ ਇਹੋ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮੂੰਹ ਤੋੜ ਜਵਾਬ ਜਿਹੜਾ ਵਾ ਉਹ ਅਸੀਂ ਜਾਣ ਦੇਣਾ ਜਾਣਦੇ ਹਾਂ। ਪਰ ਅਜੇ ਤੱਕ ਬਿਲਕੁਲ ਜਿਹੜਾ ਡੇਰਾ ਬਾਬਾ ਨਾਨਕ ਚ ਐਸੀ ਕੋਈ ਨਹੀਂ ਵੇਖਣ ਨੂੰ ਮਿਲਿਆ।
ਪੰਜਾਬ ਸਰਕਾਰ ਦੇ ਕੀ ਪ੍ਰਬੰਧ ਹੈ?
ਪੰਜਾਬ ਸਰਕਾਰ ਦੇ ਮੇਨ ਪ੍ਰਬੰਧ ਹੈ ਕਿ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਆ। ਆਪਾਂ ਪਿੱਛੇ ਜੇ ਅਗਰ ਕੋਈ ਜ਼ਰੂਰਤ ਪੈਂਦੀ ਹੈ ਤਾਂ ਇਹਨਾਂ ਲੋਕਾਂ ਦੇ ਰਹਿਣ ਵਾਸਤੇ ਕੈਂਪ ਜਿਹੜੇ ਉਹ ਪਿੱਛੇ ਬਣਾ ਦਿੱਤੇ ਨੇ।
ਕਿਹੜੀ ਜਗ੍ਹਾ ਬਣਾਇਆ?
ਬਿਲਕੁਲ ਜਿਹੜੇ ਸਕੂਲ ਨੇ, ਜਿਵੇਂ ਸ਼ਾਹਪੁਰ ਜਾਜਨ ਦਾ ਸਕੂਲ ਕਹਿ ਲਓ, ਤਲਵੰਡੀ ਰਾਮਾ ਦਾ ਸਕੂਲ ਕਹਿ ਲਓ, ਉਹਨਾਂ ਦੇ ਵਿੱਚ ਆਪਾਂ ਕੈਂਪ ਬਣਾ ਲਿਆ ਕਿ ਜੇ ਇਹਨਾਂ ਲੋਕਾਂ ਨੂੰ ਜ਼ਰੂਰਤ ਪਈ, ਇਹਨਾਂ ਨੂੰ ਲੋਕਾਂ ਨੂੰ ਪਿੰਡਾਂ 'ਚ ਇੱਥੋਂ ਚੱਕ ਕੇ ਆਪਾਂ ਉਹਨਾਂ ਕੈਂਪਾਂ ਦੇ ਵਿੱਚ ਰੱਖਣਾ। ਨਾਲ ਜਿਹੜੇ ਸਾਡੇ ਹਸਪੀਟਲ ਨੇ, ਉਹਨਾਂ ਵਿੱਚ ਵੀ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਨੇ ਕਿ ਉਹਨਾਂ ਦੇ ਵਿੱਚ ਜਿਹੜੇ ਬੈੱਡ ਵਗੈਰਾ ਜਾਂ ਪੂਰਾ ਪ੍ਰਬੰਧ ਚੌਵੀ ਘੰਟੇ ਚੌਵੀ ਆਵਰ ਜਿਹੜਾ ਮੁਲਾਜ਼ਮ ਹੈ ਉੱਥੇ ਉਸ ਹਸਪੀਟਲਾਂ ਦੇ ਵਿੱਚ ਵੀ ਰਹੇਗਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਣ ਜਾਂ ਕੁਝ ਵੀ ਆ, ਉਹ ਸਾਰਾ ਸਰਕਾਰ ਨੇ ਉਹਨਾਂ ਨੂੰ ਅਲਰਟ ਕਰਤਾ।
ਜਿਹੜੇ ਕੈਂਪ ਸਕੂਲਾਂ 'ਚ ਬਣਾਏ, ਉਹਨਾਂ 'ਚ ਕੀ ਫੈਸਿਲਿਟੀਆਂ ਨੇ?
ਬਿਲਕੁਲ ਉਹਨਾਂ 'ਚ ਫੈਸਿਲਿਟੀਆਂ ਜਦੋਂ ਕੈਂਪਾਂ 'ਚ ਜਾਣਗੇ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਜਿਹੜਾ ਉਹ ਸਰਕਾਰ ਨੇ ਕਰਨਾ।
ਸਰਕਾਰ ਦੇ ਲਈ। ਇੱਕ ਅਲਰਟ ਜਾਰੀ ਆ, ਡਿਪਟੀ ਕਮਿਸ਼ਨਰ ਸਾਹਿਬ ਦੇ ਕੱਲ੍ਹ ਲੈਟਰ ਆਈ ਸੀ ਉਹ ਵੀ ਲਾਈਟਾਂ ਬਲੈਕ ਆਊਟ ਰੱਖੋ ਪੂਰਾ। ਜਿਹੜੇ ਸੀਸੀਟੀਵੀ ਕੈਮਰੇ ਨੇ ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਵੀ, ਉਹ ਦੁਕਾਨਦਾਰਾਂ ਦੇ ਵੀ ਚੱਲਦੇ ਆ ਤੇ ਥਾਣੇ ਥਾਣੇ ਦੇ ਬਾਹਰ ਵੀ ਲੱਗਾ ਹੋਇਆ ਕੈਮਰਾ।
ਦੇਖੋ ਦੇਖੋ ਜੇ ਡੀਸੀ ਸਾਹਿਬ ਨੇ ਜਿਹੜਾ ਡੀਸੀ ਸਾਹਿਬ ਨੇ ਆਦੇਸ਼ ਦਿੱਤਾ, ਡੀਸੀ ਸਾਹਿਬ ਦੇ ਆਦੇਸ਼ਾਂ ਨੂੰ ਬਿਲਕੁਲ ਲੋਕਾਂ ਨੂੰ ਸਮਝਣਾ ਚਾਹੀਦਾ ਹੈ। ਜਿਹੜੀਆਂ ਸੋਲਰ ਲਾਈਟਾਂ ਲੱਗੀਆਂ ਨੇ, ਜਿਹੜੀਆਂ ਰਾਤ ਨੂੰ ਜਗਦੀਆਂ ਨੇ, ਉਹ ਬਹੁਤ ਸਾਰੀਆਂ ਸੋਲਰ ਲਾਈਟਾਂ ਦੇ ਕਨੈਕਸ਼ਨ ਜਿਹੜੇ ਉਹ ਕੱਟ ਦਿੱਤੇ ਨੇ ਕੱਲ੍ਹ ਦੇ। ਤਾਂ ਜਿਹੜੇ ਸੀਸੀਟੀ ਕੈਮਰੇ ਲੱਗੇ ਨੇ, ਇਹਨਾਂ ਲੋਕਾਂ ਨੂੰ ਥੋੜ੍ਹਾ ਜਿਹਾ ਸਮਝ ਚਾਹੀਦੀ ਹੈ ਕਿ ਲੋਕਾਂ ਦੀ ਇਹ ਜਿਹੜੀ ਫੋਰਸ ਆ, ਜਾਨ ਮਾਲ ਦੀ ਰਾਖੀ ਸਰਕਾਰ ਨੇ ਕਰਨੀ ਆ, ਡਿਫੈਂਸ ਨੇ ਕਰਨੀ ਆ, ਲੋਕਾਂ ਦੇ ਸਹਿਯੋਗ ਦੀ ਜ਼ਰੂਰਤ ਆ। ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜਿਹੜੇ ਸੀਸੀਟੀ ਕੈਮਰੇ ਲੱਗੇ ਨੇ, ਉਹਨਾਂ ਕੈਮਰਿਆਂ ਨੂੰ ਬੰਦ ਕਰ ਦੇਣਾ ਚਾਹੀਦਾ। ਕੋਈ ਐਸੀ ਗੱਲ ਨਹੀਂ।
ਰੰਧਾਵਾ ਸਾਹਿਬ, ਆਰਡਰ ਸੀਗੇ ਪਰ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਬੰਦ ਕਰਾ ਰਿਹਾ ਕੈਮਰੇ, ਮੈਂ ਇਹ ਬੇਨਤੀ ਕੀਤੀ ਹੈ ਕਿ ਬਾਕੀ ਬਲੈਕ ਆਊਟ ਦਾ ਕੀ ਫਾਇਦਾ ਹੋਇਆ ਜੇ?
ਨਹੀਂ, ਜਿਹੜੀ ਪੁਲਿਸ ਜਿਹੜੇ ਕੈਮਰੇ ਉਹ ਬਲੈ ਮੈਂ ਰਾਤ ਦੀ ਗੱਲ ਕਰਦਾ ਕਿ ਰਾਤੀ ਬਹੁਤ ਸਾਰੇ ਜਗ੍ਹਾ ਤੇ ਜਿਹੜੀਆਂ ਸੋਲਰ ਲਾਈਟਾਂ ਵਾ ਨਾ, ਉਹਨਾਂ ਦੇ ਕਨੈਕਸ਼ਨ ਕੱਟ ਦਿੱਤੇ ਗਏ ਨੇ। ਲੋਕਾਂ ਨੇ ਬਲੈਕ ਆਊਟ ਦਾ ਪੂਰਨ ਸਮਰਥਨ ਕੀਤਾ। ਸਾਰੇ ਪਿੰਡਾਂ 'ਚ ਬਲੈਕ ਆਊਟ ਹੋਇਆ ਰਿਹਾ, ਸ਼ਹਿਰਾਂ 'ਚ ਵੀ ਬਲੈਕ ਆਊਟ। ਕੁਛ ਇੱਕ ਦੋ ਜਿਵੇਂ ਲੋਕਾਂ ਨੇ ਇਨਵਾਈਟਰ ਲਾਏ ਨੇ, ਮੰਨ ਲਓ ਜਦੋਂ ਰਾਈਟ ਬਿਜਲੀ ਬੰਦ ਆ, ਬੱਚੇ ਦਾ ਇਨਵਾਈਟਰਾਂ ਨਾਲ ਪੱਖੇ ਪੁੱਖੇ ਜ਼ਰੂਰ ਲੋਕਾਂ ਦੇ ਘਰਾਂ 'ਚ ਚੱਲਦੇ ਹੋਣਗੇ। ਅਦਰਵਾਈਜ਼ ਲੋਕਾਂ ਨੇ ਪੂਰਾ ਡਿਪਟੀ ਸਾਹਿਬ ਦੇ, ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਜਿਹੜੀ ਉਹ ਪਾਲਣਾ ਲੋਕਾਂ ਨੇ ਕੀਤੀ।
ਧੰਨਵਾਦ। ਆ ਜਾਓ।
ਭਾਰਤ ਪਾਕਿਸਤਾਨ ਵਿਚਕਾਰ ਚੱਲ ਰਹੀ ਜੰਗ ਨੂੰ ਵੇਖਦੇ ਹੋਏ ਸਾਂਸਦ ਅਤੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਸਰਹੱਦੀ ਪਿੰਡਾਂ ਦਾ ਦੌਰਾ ਕੀਤਾ ਗਿਆ ਅਤੇ ਲੋਕਾਂ ਦਾ ਹਾਲ ਚਾਲ ਵੀ ਜਾਣਿਆ ਗਿਆ। ਪਿੰਡ ਧਰਮਕੋਟ ਪਤਨ ਮਾਸਟਰ ਤਰਸੇਮ ਸਿੰਘ ਦੇ ਗ੍ਰਹਿ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੀ ਫੌਜ ਦੁਸ਼ਮਣਾਂ ਨਾਲ ਬਹਾਦਰੀ ਦੇ ਨਾਲ ਲੜ ਰਹੀ ਹੈ ਤੇ ਸਾਨੂੰ ਆਪਣੀ ਫੌਜ ਤੇ ਮਾਣ ਹੈ।
ਆਇਓ, ਜੰਗ ਦਾ ਮਾਹੌਲ ਔਰ ਪਿੰਡਾਂ ਦੇ ਵਿੱਚ ਦੌਰਾ ਕਰ
ਇਹ ਸਾਡਾ ਧਰਮਕੋਟ ਪੱਤਣ ਜਿਹੜਾ ਬਿਲਕੁਲ ਸਾਹਮਣੇ ਨੌਕਰੀ ਜਿਹੜੀ ਚੌਕੀ ਉਹਨਾਂ ਦੀ, ਉਹਦੇ ਨਾਲ ਹੀ ਪਿੰਡ ਦਾ। ਔਰ ਇਹ ਪਹਿਲਾਂ ਵੀ ਪੈਂਹਠ ਇਕਹੱਤਰ ਦੀਆਂ ਤੁਸੀਂ ਲਾਗੇ ਬੈਠੇ ਗੱਲਾਂ ਸੁਣਦੇ ਹੀ ਹੋ। ਤੇ ਦੇਖੋ, ਜਿਹੜਾ ਹਾਲਾਤ ਜੋ ਬਣ ਬਣੇ ਨੇ, ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਭ ਕੁਝ ਸਿਖਾਉਣਾ ਹੀ ਪੈਣਾ। ਬੇਸ਼ੱਕ ਜਦੋਂ ਵੀ ਕੋਈ ਹੁੰਦੀ ਹੈ, ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤਾਂ ਉਹ ਵੀ ਪੰਜਾਬੀ ਕਰਦੇ। ਤਾਂ ਤੁਸੀਂ ਦੇਖਿਆ ਠੀਕ, ਮਨ 'ਚ ਇਹ ਤੇ ਹੁੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ, ਪਰ ਇਹ ਵੀ ਨਾਲ ਮਨ ਦੇ ਵਿੱਚ ਇਹ ਹੈ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਇਹ ਫੌਜ ਆ, ਉਹਦੇ ਨਾਲ ਖੜ੍ਹੇ ਹਾਂ।
ਬੜਾ ਔਖਾ ਜੀ।
ਔਰ ਹਮੇਸ਼ਾ ਹੀ ਇਹ ਮੇਰੇ ਖਿਆਲ ਕਿ ਤੁਸੀਂ ਗੱਲ ਇਹਨਾਂ ਦੀ ਸੁਣੀ ਹੈ ਕਦੇ ਜੀ, ਅਸੀਂ ਲਾਸਟ ਦਿਨ ਤਿੰਨ ਤੇ ਤਿੰਨ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ, ਤੇ ਅੱਜ ਵੀ ਇਹਨਾਂ ਦਾ ਇਹੀ ਹੈ ਕਿ ਅਸੀਂ ਇੱਥੇ ਡਟ ਕੇ ਰਵਾਂਗੇ ਇੱਥੇ ਔਰ ਆਪਣੇ ਦੇਸ਼ ਦੀ ਜਿਹੜੀ ਏਕਤਾ ਤੇ ਅਖੰਡਤਾ ਦੇ ਲਈ ਲੜਾਈ ਲੜਾਂਗੇ।
ਬਿਲਕੁਲ ਬਿਲਕੁਲ ਰਾਂਗ ਇੱਥੇ ਡਟ ਕੇ।
ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੁੰਦੀਆਂ
ਬਿਲਕੁਲ
ਔਰ ਇਹ ਜ਼ਰੂਰ ਮਨ 'ਚ ਹੁੰਦਾ ਕਿ ਕਿ ਸਾਡਾ ਲੀਡਰ, ਸਾਡਾ ਨੁਮਾਇੰਦਾ ਸਾਡੇ ਕੋਲ ਜ਼ਰੂਰ ਆਵੇ, ਇਹ ਜ਼ਰੂਰ ਮਨ 'ਚ ਹੁੰਦੀ ਹੈ। ਅਦਰਵਾਈਜ਼ ਇਹਨਾਂ ਦੇ ਮਨ 'ਚ ਇਹ ਰਹਿੰਦਾ। ਹੁਣ ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਨੇ ਕਿਹਾ ਕਿ ਵੱਡੇ ਰੰਧਾਵਾ ਸਾਹਿਬ ਜਦੋਂ ਇਕਹੱਤਰ ਸੀ, ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਵੀ ਉਦੋਂ ਮੁਆਵਜ਼ਾ ਦਵਾਇਆ ਸੀ।
ਬਿਲਕੁਲ ਠੀਕ ਵੇਖਿਆ ਦੁਆਇਆ ਦੁਆਇਆ।
ਤੇ ਇਹ ਇਹ ਲਈ ਇਹਦੇ 'ਚ ਇਹੀ ਹੈ ਕਿ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ, ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ, ਆਪਣੇ ਜਵਾਨਾਂ ਦਾ, ਆਪਣੀ ਗੌਰਮੈਂਟ ਦਾ ਔਰ ਹਿੰਦੁਸਤਾਨ ਦੀ ਗੌਰਮੈਂਟ ਜਿਹੜੇ ਮੋਦੀ ਸਾਹਿਬ ਜਾਂ ਰਾਜਨਾਥ ਜੀ, ਉਹਨਾਂ ਸਾਰਿਆਂ ਦਾ ਅਸੀਂ ਡਟ ਕੇ ਸਾਥ ਦੇਵਾਂਗੇ ਔਰ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ।
ਦੱਸੋ, ਉੱਨੀ ਸੌ ਪੈਂਹਠ ਉੱਨੀ ਸੌ ਇਕਹੱਤਰ ਦੀ ਜਿਹੜੀ ਲੜਾਈ ਸੀ, ਉਹ ਵੱਖਰੀ ਲੜਾਈ ਸੀ।
ਵੇਖੋ
ਜਿਹੜੀ ਹੁਣ ਤੇ ਆ ਟੈਕਨੋਲੋਜੀ ਜਿਹੜੀ ਇੰਨੀ ਐਡਵਾਂਸ ਆ, ਉਹਦੇ ਬਚਾਅ ਵਾਸਤੇ ਕੀ?
ਗੁਰਕਿਰਤ, ਗੁਰਕਿਰਤ, ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਉਦੋਂ ਸੀ, ਉਦੋਂ ਦੀ ਲੜਾਈ ਉਸ ਜ਼ਮਾਨੇ ਦੇ ਹਿਸਾਬ ਨਾਲ ਬੜੀ ਸਖਤ ਲੜਾਈ ਸੀ।
ਤਗੜੀ।
ਅੱਜ ਜਿਹੜੀ ਆ, ਅੱਜ ਵੀ ਉਸੇ ਤਰ੍ਹਾਂ ਜੇ ਉਸ ਵੇਲੇ ਪੈਂਹਠ ਵਾਲੇ ਚ ਇਕਹੱਤਰ 'ਚ ਸਾਡੇ ਕੋਲ ਬਹੁਤ ਜ਼ਿਆਦਾ ਇਹ ਅਸਲਾ ਸੀ, ਪਾਕਿਸਤਾਨ ਦੇ ਏਰੀਆ ਹੀ ਕਬਜ਼ਾ ਕਰ ਗਏ ਸੀ, ਸ਼ਕਰਗੜ੍ਹ ਵਾਲੀ ਸਾਈਡ ਤੋਂ ਆਪਾਂ ਸ਼ਕਰਗੜ੍ਹ ਪਹੁੰਚ ਗਏ ਸੀ, ਲਾਹੌਰ ਤੱਕ ਪਹੁੰਚ ਗਏ ਸੀ। ਤੇ ਉਸੇ ਹਿਸਾਬ ਨਾਲ ਜਿਹੜੀ ਹੁਣ ਦੀ ਲੜਾਈ ਆ, ਹੁਣ ਇੰਡੀਆ ਪਾਕਿਸਤਾਨ ਨੂੰ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ, ਉਹ ਕਰਕੇ ਲੜਾਈ ਤੇ ਲੜਾਈ ਹੁੰਦੀ ਆ, ਪਰ ਇਹ ਸਾਨੂੰ ਹੈਗੀ ਇੱਕ ਕੌਨਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਹੁਣ ਤੱਕ ਕੀ ਤੁਹਾਨੂੰ ਰਿਪੋਰਟ ਹੈ, ਕਿਦਾਂ ਦੇ ਹਾਲਾਤ ਰਹੇ ਨੇ ਬਾਰਡਰ ਤੇ?
ਵੇਖੋ, ਇਹ ਬਾਰਡਰ ਦੇ ਉੱਤੇ ਤੁਸੀਂ ਵੀ ਦੇਖਦੇ ਹੋ ਕਿ ਅਜੇ ਉਹ ਜਿਹੜੀ ਡਿਪਲੋਇਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ, ਪਰ ਜਿਹੜੀ ਸੈਕਿੰਡ ਡਿਫੈਂਸ ਲਾਈਨ ਹੁੰਦੀ ਆ ਉੱਥੇ ਪੂਰੀਆਂ ਫੌਜਾਂ ਤਿਆਰ ਰਹਿੰਦੀਆਂ ਨੇ। ਪਰ ਮੇਰਾ ਖਿਆਲ ਕਿ ਵਿਦਇਨ ਵਨ ਆਰ ਜਿਹੜੀਆਂ ਸਾਰੀ ਦੀ ਸਾਰੀ ਬਾਰਡਰ 'ਤੇ ਪਹੁੰਚ ਜਾਂਦੀ ਹੁੰਦੀ ਹੈ, ਕਿਉਂਕਿ ਮੈਂ ਤਾਂ ਇਹਨਾਂ ਨੇ ਵੀ ਇਕਹੱਤਰ ਦੀ ਵੇਖੀ, ਇਹ ਵੀ ਦੱਸ ਰਹੇ ਸੀ ਕਿ ਜਦੋਂ ਸ਼ਾਮ ਨੂੰ ਉਦੋਂ ਦੋ ਤਿੰਨ ਘੰਟੇ ਪਹਿਲਾਂ ਆਣ ਕੇ ਫੌਜ ਨੇ ਮੋਰਚੇ ਮੱਲ ਲਏ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਦਿੱਤੇ ਸੀ, ਉਹਨਾਂ ਨੂੰ ਜਿੱਤ ਕੇ ਤੇ ਅਸੀਂ ਵਾਪਸ ਮੁੜੇ।
ਪ੍ਰਬੰਧ ਕਿੱਦਾਂ ਦੇ ਨੇ? ਜੇ ਤੁਸੀਂ ਕਹਿੰਦੇ ਹੋ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸੇ ਨੇ, ਜੇ ਉਹਨਾਂ ਨੂੰ ਪਿੱਛੇ ਉੱਠ ਕੇ ਆਉਣਾ ਪੈਂਦਾ, ਉਹਨਾਂ ਵਾਸਤੇ ਕੋਈ ਪ੍ਰਬੰਧ?
ਮੈਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਤੇ ਨਾ ਹੀ ਇਹ ਕਿਸੇ ਦੇ ਰਹਿਮੋ ਕਰਮ ਤੇ ਰਹਿੰਦੇ ਨੇ। ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਕਿ ਕਿੰਨੀਆਂ ਕਾਰਾਂ ਨੇ, ਕਹਿੰਦੇ ਤਕਰੀਬਨ ਸਾਰੇ ਘਰਾਂ 'ਚ ਕਾਰਾਂ ਨੇ, ਸਾਰੇ ਘਰਾਂ 'ਚ ਟਰੈਕਟਰ ਨੇ, ਸਾਰੇ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ। ਤੋ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਕਿ ਸਰਕਾਰ ਆਣ ਕੇ ਕੱਢੇਗੀ, ਅਸੀਂ ਤਾਂ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਹਾਂ।
ਜਿਨ੍ਹਾਂ ਕੋਲ ਨਹੀਂ ਹੈਗੇ, ਮੈਂ ਉਹਨਾਂ ਦੀ ਗੱਲ ਕੀਤੀ ਹੈ।
ਉਹ ਉਹ ਪਿੰਡ ਵਾਲੇ, ਜਦ ਮੇਰੀ ਗੱਲ ਸੁਣੋ, ਪੰਜਾਬੀਆਂ ਦਾ ਦਿਲ ਹੀ ਬੜਾ ਵੱਡਾ ਹੁੰਦਾ, ਉਹ ਚੱਲ ਮੈਂ ਤੇਰੇ ਪਿੱਛੇ ਆ ਜਾਵਾਂਗਾ। ਉਹ ਇਸ ਕਰਕੇ ਪੰਜਾਬ ਦਾ ਬੜਾ ਵਿਸ਼ਾਲ ਹਿਰਦਾ, ਇਹਨਾਂ ਦੇ ਇਹਨਾਂ 'ਚ ਕੋਈ ਮੇਰ ਤੇ ਹੈ ਨਹੀਂ। ਇਹ ਠੀਕ ਹੈ ਕਿ ਤੁਹਾਡੀ ਗੱਲ ਕਿ ਜਿੰਨਾ ਕੋਲ ਨਹੀਂ, ਪਰ ਹੁਣ ਇੰਨਾ ਕੁਛ ਹੈਗਾ ਇਸ ਪਿੰਡ ਦੇ ਵਿੱਚ ਕਿ ਹਰ ਜਿਹੜਾ ਆਦਮੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ।
ਤੇ ਇਹਨਾਂ ਦੇ ਸੁਰੱਖਿਆ ਨੂੰ ਲੈ ਕੇ, ਪ੍ਰੀਕੌਸ਼ਨ ਨੂੰ ਲੈ ਕੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਤੇ ਇਹਨਾਂ ਨੂੰ ਤੇ ਇਹੀ ਆਏ ਆ, ਇਹਨਾਂ ਤੇ ਵੇਖੋ ਨਾ ਕੈਮਰੇ ਘੁਮਾ ਕੇ ਵੇਖੋ, ਕਿਸੇ ਦੇ ਚਿਹਰੇ ਦੇ ਉੱਤੇ ਕਿਤੇ ਹੈ ਕੋਈ ਵੇਖੀ ਤੁਸੀਂ? ਤੇ ਇਹ ਤੇ ਵੇਖੋ, ਵੈਸੇ ਵੀ ਜੇ ਆਪਣੀ ਪੁਰਾਣੀ ਹਿਸਟਰੀ ਕੱਢ ਕੇ ਵੇਖੀਏ ਤੇ ਪੰਜਾਬੀ ਤੇ ਹਮੇਸ਼ਾ ਜੰਗ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਨੇ ਤੇ ਜਿੱਤ ਜਿਹੜੀ ਆ ਉਹ ਲੈ ਕੇ ਆਉਂਦੇ।
ਧੰਨਵਾਦ।
ਭਾਰਤ ਪਾਕ ਕੌਮਾਂਤਰੀ ਸਰਹੱਦ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਸੰਧਾਵਲੀ ਦੇ ਇੱਕ ਡੇਰੇ ਉੱਪਰ ਰਹਿੰਦੇ ਗਰੀਬ ਪਰਿਵਾਰ ਦੇ ਘਰ ਨੂੰ ਸ਼ੱਕੀ ਹਾਲਾਤਾਂ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਜਕੁਮਾਰ ਤੇ ਸੁਨੀਲ ਕੁਮਾਰ ਨੇ ਦੱਸਿਆ ਕਿ ਇੱਥੋਂ ਦੇ ਕਾਰੋਬਾਰੀ ਰਾਮ ਲੁਭਾਈਆ ਦੇ ਡੇਰੇ ਉੱਪਰ ਕਰੀਬ ਪੰਜਾਹ ਸੱਠ ਸਾਲ ਤੋਂ ਆਪਣੇ ਪਰਿਵਾਰ ਸਮੇਤ ਰਹਿ ਰਹੇ ਸਨ, ਪਰ ਬੀਤੇ ਕੁਝ ਦਿਨਾਂ ਤੋਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਵਧੇ ਹੋਏ ਤਣਾਅ ਨੂੰ ਲੈ ਕੇ ਉਹ ਆਪਣੇ ਰਿਸ਼ਤੇਦਾਰਾਂ ਕੋਲ ਚਲੇ ਗਏ ਸਨ ਤੇ ਅੱਜ ਜਦੋਂ ਉਹ ਡੇਰੇ ਉੱਪਰ ਆਏ ਤਾਂ ਡੇਰੇ ਨੂੰ ਭਿਆਨਕ ਅੱਗ ਲੱਗੀ ਹੋਈ ਸੀ।
ਏਦਾਂ ਹੀ ਤੇ ਕਿਸੇ ਦੇ ਘਰ ਰਹਿੰਦੀ ਆ, ਗਰੀਬ ਹੈਗੇ ਆ। ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ, ਦਿਹਾੜੀ ਜਾਂਦਾ, ਦਿਹਾੜੀ ਲਾ ਲਾ ਕੇ ਅਸੀਂ ਕੰਮ ਕਰਦੇ ਰਹੇ। ਜਿਹੜਾ ਮੇਰਾ ਘਰ ਵਾਲਾ, ਮੈਂ ਵੀ ਕਰਦੀ ਰਹੀ। ਜੋੜ ਜੱਤਾ ਕਰਕੇ ਇੰਨਾ ਸਮਾਨ ਬਣਾਇਆ ਮੁੰਡੇ ਜੋਗਾ, ਮੈਂ ਭਰਤੀ ਦੁਕਾਨ ਮੈਂ ਪੈਸਾ ਧੇਲਾ ਰੱਖਿਆ, ਸਾਰਾ ਕੁਛ ਸਵਾਹ ਹੋ ਗਿਆ, ਸਾਰਾ ਕੁਛ ਹੀ, ਕੱਖ ਨਹੀਂ ਬਚਿਆ ਕੱਖ। ਮੈਂ ਤੇ ਲੜਾਈ ਤੋਂ ਬੱਦੀ ਆਪਣੇ ਕ- ਪੇਕੇ ਚਲ ਗਈ ਹਾਂ ਤੇ ਮਗਰੋਂ ਅੱਗ ਲੱਗ ਗਈ ਮੇਰੇ ਘਰ ਨੂੰ, ਸਾਰਾ ਕੁਛ ਸੜ ਗਿਆ, ਸਵਾਹ ਹੋ ਗਿਆ। ਕੀ ਕਰਾਂ ਮੈਂ? ਮੈਨੂੰ ਜਦ ਦੋ ਕੁਛ ਦੋ, ਸਰਕਾਰ ਦਵੇ ਮੈਨੂੰ, ਮੇਰੀ ਮਦਦ ਕਰੋ। ਕੱਖ ਵੀ ਨਹੀਂ, ਇੱਕ ਕੌਲੀ ਤੱਕ ਨਹੀਂ ਬਚੀ ਹੈਗੀ ਮੇਰੇ ਘਰ ਦੀ। ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਅਸੀਂ ਸਮਾਨ ਬਣਾਇਆ, ਕੱਖ ਨਹੀਂ ਬਚਿਆ ਮੇਰਾ। ਤੇ ਜਾਂ ਤੇ ਮੇਰੇ ਸਰਕਾਰ ਮਦਦ ਕਰੇ ਆਣ ਕੇ।
ਕੀ ਅੱਗ ਦਾ ਅੱਗ ਦਾ ਕਾਰਨ ਕੀ ਲੱਗਦਾ ਤੁਹਾਨੂੰ? ਅੱਗ ਅਚਾਨਚੱਕ ਕੇ ਲੱਗੀ ਆ ਜਾਂ ਕਿਸੇ ਨੇ?
ਅਸੀਂ ਘਰ ਹੈ ਹੀ ਨਹੀਂ। ਅੱਗ ਕੀ ਪਤਾ ਕਿੱਦਾਂ ਲੱਗੀ, ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ, ਮੈਨੂੰ ਕੁਛ ਨਹੀਂ ਪਤਾ ਲੱਗਾ। ਸਾਡਾ ਸਾਰਾ ਸਮਾਨ ਸੜ ਗਿਆ, ਕੱਖ ਨਹੀਂ ਬਚਿਆ। ਮੇਰੀਆਂ ਕੁੜੀਆਂ ਜਵਾਨ, ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਰਡਰ ਤੋਂ ਬਚਦੀ ਤੇ ਮੇਰੇ ਨਿਆਣੇ ਬਚ ਜਾਣ। ਨਿਆਣੇ ਬਚਾਉਂਦੀ ਬਚਾਉਂਦੀ ਮੇਰਾ ਸਮਾਨ ਸਾਰਾ ਸੜ ਗਿਆ, ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ, ਕੌਲੀ ਤੱਕ ਨਹੀਂ ਬਚੀ, ਪੈਸਾ ਧੇਲਾ ਸਾਰਾ ਕੁਛ ਸੜ ਗਿਆ।
ਕੀ
ਮੈਂ ਤਾਂ ਨਹੀਂ, ਮੇਰੀ ਸਰਕਾਰ ਮਦਦ ਕਰੇ ਤੇ ਮੈਨੂੰ ਗਰੀਬਾਂ ਨੂੰ ਕੁਛ ਦਓ।
ਇਹ ਸਰ ਕੁਛ ਨਹੀਂ ਕਹਿ ਸਕਦੇ ਆਪਾਂ ਤੇ। ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ, ਤੇ ਆਪਾਂ ਤੇ ਸ਼ਹਿਰ ਚੱਲ ਗਏ ਸੀ, ਲੜਾਈ ਦਾ ਮਾਹੌਲ ਬਣਿਆ ਸੀ, ਤਾਂ ਆਪਾਂ ਸੋਚਿਆ ਚਲੋ ਸ- ਇੱਥੇ ਬਾਰਡਰ ਦੇ ਲਾਗੇ ਆ ਤੇ ਸ਼ਹਿਰ ਚੱਲ ਜਾਂਦੇ ਆ। ਉੱਥੇ ਸ਼ਹਿਰ ਸਾਰਾ ਵਾ, ਉਹ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ। ਛੋਟਾ ਭਰਾ ਆਂਦਾ ਸਵੇਰੇ ਇੱਧਰ ਡੇਰੇ ਵੱਲ ਚੱਕਰ ਮਾਰਨ, ਉਹ ਪਿੰਡ ਰਹਿੰਦਾ ਵਾ, ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਗ ਲੱਗੀ ਦੀ। ਇਹਨੇ ਮੈਨੂੰ ਫੋਨ ਕੀਤਾ ਸਵੇਰੇ ਸਵੇਰੇ, ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ। ਇੱਥੇ ਵੇਖਿਆ ਤੇ ਸਾਰਾ ਕੁਝ ਹੀ ਖਤਮ ਹੋ ਗਿਆ ਦਾ ਸੀ। ਫਿਰ ਐਂਬੂਲੈਂਸ ਨੂੰ ਫੋਨ ਕੀਤਾ ਆਪਾਂ ਨੇ, ਐਂਬੂਲੈਂਸ ਆ ਗਈ ਮੌਕੇ ਤੇ ਹੀ। ਉਹਨਾਂ ਨੇ ਫਾਇਰ ਬ੍ਰਿਗੇਡ, ਹਾਂ।
ਫਾਇਰ ਬ੍ਰਿਗੇਡ ਜਾਣੀ ਕਿ? ਹਾਂਜੀ।
ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਅੱਗ ਉਹਨਾਂ ਨੇ ਬੁਝਾਈ ਹੈ।
ਤੇ ਡੇਰਾ ਬੰਦ ਸੀ?
ਡੇਰਾ ਬੰਦ ਸੀ, ਪਰ ਦਰਵਾਜ਼ਾ ਇੱਕ ਖੁੱਲ੍ਹਾ ਸੀ, ਤਾਲਾ ਲੱਗਾ ਸੀ, ਇੱਕ ਤਖਤਾ ਖੁੱਲ੍ਹਾ ਸੀ।
ਕੀ ਅੱਗ ਦਾ
ਜਿੱਦਾਂ ਮਤਲਬ ਕਿ ਸ਼ਰਾਰਤੀ ਅਨਸਰ ਕਿਸੇ ਨੇ ਅੱਗ ਲਾਈ ਹੈ ਜਾਂ ਅੱਗ ਲੱਗੀ ਹੈ, ਰੱਬ ਜਾਣੇ ਹੁਣ ਕੀ ਕਹਿ ਸਕਦੇ ਆਪਾਂ।
ਨਹੀਂ, ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਾ ਵੈਸੇ?
ਕਾਰਨ ਨਹੀਂ ਪਤਾ ਲੱਗਾ।
ਕੋਈ ਖਦਸ਼ਾ ਕਿਸੇ ਦੇ?
ਸ਼ਰਾਰਤੀ ਹੈਗੇ ਇੱਕ ਦੋ ਬੰਦੇ, ਮਤਲਬ ਕਿ ਜਿੱਦਾਂ ਕਿਸੇ ਨਾਲ ਲਾਗਤਬਾਜੀ ਸੀ, ਪਿੱਛੇ ਜਿਹੇ ਝਗੜਾ ਹੋਇਆ ਸੀ ਸਾਡਾ, ਆਹ ਸਾਨੂੰ ਉਹਦੇ ਤੇ ਸ਼ੱਕ ਹੈ।
ਹੂੰ ਹੂੰ।
ਹੋਰ ਤਾਂ ਕੋਈ ਪਿੰਡ 'ਚ ਇਹੋ ਜਿਹਾ ਬੰਦਾ ਨਹੀਂ ਹੈਗਾ। ਸਾਨੂੰ ਤਾਂ ਚਾਲੀ ਬਤਾਲੀ ਸਾਲ ਹੋ ਗਏ ਇੱਥੇ ਡੇਰੇ ਤੇ, ਕਦੇ ਇਹੋ ਜਿਹੇ ਵੇਖਿਆ ਨਹੀਂ ਆਪਾਂ ਨੇ।
ਇਹਦੇ ਸੰਬੰਧ ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ?
ਨਹੀਂ, ਅਜੇ ਕਿਸੇ ਨੇ ਨਹੀਂ ਕੀਤਾ ਜੀ।
ਕਰਾਂਗੇ ਹੁਣ ਕਾਰਵਾਈ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਸਮਾਨ ਸਾਰਾ ਹੀ ਖਤ- ਖਤਮ ਹੀ ਹੋ ਗਿਆ ਹੈ। ਦੱਸ ਹੀ ਨਹੀਂ ਸਕਦੇ ਹੁਣ, ਸਾਰਾ ਕੁਝ ਹੀ ਖਤਮ ਹੋ ਗਿਆ, ਕੋਈ ਚੀਜ਼ ਵੀ ਨਹੀਂ ਬਚੀ। ਤੇ ਪੈਸਾ ਧੇਲਾ ਹੀ ਕੋਈ ਭਤੀਜੇ ਨੂੰ ਭਰਤੀ ਕਰਾਉਣ ਵਾਸਤੇ ਰੱਖਿਆ ਸੱਠ ਸੱਤਰ ਹਜ਼ਾਰ ਰੁਪਇਆ ਸੀ, ਉਹ ਟੈਂਕ ਹੀ ਖਤਮ ਹੋ ਗਿਆ ਜਿਸ ਦੇ ਰੱਖੇ ਦੇ ਸੀ ਕਾਗਜ਼ ਪੱਤਰ, ਸਾਰਾ ਕੁਝ ਹੀ ਖਤਮ ਹੋ ਗਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਮੰਗ ਸਰਕਾਰ ਵੇਖੋ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਹਾਂ। ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿਸੇ ਚੀਜ਼ ਦਾ। ਸਾਡਾ ਨੁਕਸਾਨ ਹੋਇਆ ਵਾ, ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ, ਉਸ ਹਿਸਾਬ ਨਾਲ ਆਪਾਂ ਮੰਗ ਮੰਗਦੇ ਹਾਂ।
ਅੱਗੇ ਬਿਲਕੁਲ ਬਿ- ਖਾਸ ਬਾਰਡਰ ਦੇ ਨਾਲ ਰਹਿੰਦੇ ਵਿਚਾਰੇ। ਇਹਨਾਂ ਨੇ ਪੰਜਾਹ ਸੱਠ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਬਹੁ ਲਭਾਈ ਦੇ ਡੇਰੇ ਤੇ ਰਹਿੰਦੇ ਸੀ। ਇਹਨਾਂ ਦਾ ਜੋ ਹੈਗਾ ਸਮਾਨ ਸਭ ਲ- ਲੂਸ ਗਿਆ ਆ ਤੇ ਸਾਡੇ ਬਹੁਤਿਆਂ ਦੇ ਦੋ ਢਾਈ ਲੱਖ ਦਾ ਸਮਾਨ ਹੈ ਵਿਚਾਰਿਆਂ ਦਾ, ਤੇ ਬਹੁਤ ਜ਼ਿਆਦਾ ਗਰੀਬ ਨੇ। ਮੁੰਡੇ ਭਰਤੀ ਵਾਸਤੇ ਰੱਖਿਆ ਸੱਠ ਸੱਤਰ ਹਜ਼ਾਰ ਰੁਪਈਆ, ਉਹ ਵੀ ਛੱਡ ਗਿਆ, ਸੁਆਹ ਹੋ ਗਿਆ ਵਿਚਾਰਿਆਂ ਦਾ ਤੇ ਬਹੁਤ ਜ਼ਿਆਦਾ ਗਰੀਬ ਹੈ ਵਿਚਾਰੇ।
ਥਾਣਾ ਸਿਟੀ ਬੁਢਲਾਡਾ ਵੱਲੋਂ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਹੋਇਆਂ ਏਐਸਆਈ ਕੁਲਵੰਤ ਸਿੰਘ ਨੇ ਕਿਹਾ ਹੈ ਕਿ ਪੁਲਿਸ ਪਾਰਟੀ ਕੰਟਰੋਲਰ ਦੇ ਸਬੰਧ ਵਿੱਚ ਇਲਾਕੇ ਵਿੱਚ ਸਨ, ਜਿਨ੍ਹਾਂ ਵੱਲੋਂ ਇੱਕ ਵਿਅਕਤੀ ਰਾਜਵਿੰਦਰ ਸਿੰਘ ਉਰਫ ਸ਼ਾਮੂ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ ਤੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਅਤੇ ਹੈਰੋਇਨ ਬਰਾਮਦ ਕਰਕੇ ਉਸ ਉੱਤੇ ਮੁਕੱਦਮਾ ਵੀ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਕਿਹਾ ਹੈ ਕਿ ਅੱਗੇ ਉਸ ਦੀ ਪੁੱਛਗਿੱਛ ਤੇ ਉਹਨਾਂ ਵੱਲੋਂ ਦੋ ਹੋਰ ਵਿਅਕਤੀਆਂ ਨੂੰ ਨੋਮੀਨੇਟ ਕੀਤਾ ਗਿਆ, ਜਿਸ ਵਿੱਚ ਇੱਕ ਸਤਨਾਮ ਸਿੰਘ ਉਰਫ ਮੋਦੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਸ ਕੋਲੋਂ ਵੀ ਦੋ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਹਾਂਜੀ, ਕੱਲ ਏਐਸਆਈ ਕੁਲਵੰਤ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਦੇ ਸੰਬੰਧ ਵਿੱਚ ਇਲਾਕੇ ਵਿੱਚ ਸੀਗਾ, ਜਿਹਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਹਦੇ ਕਬਜ਼ੇ ਚੋਂ ਤੀਹ ਗ੍ਰਾਮ ਹੀਰੋਇਨ ਬਰਾਮਦ ਕਰਾਈ ਆ, ਜਿਸ ਦਾ ਨਾਮ ਰਾਜਵਿੰਦਰ ਸਿੰਘ ਉਰਫ ਸ਼ਾਮੂ, ਅ, ਵਾਸੀ ਬੁਢਲਾਡੇ ਦਾ ਰਹਿਣ ਵਾਲਾ ਗਾ। ਉਹ ਤੋਂ ਤੀਹ ਗ੍ਰਾਮ ਅਸੀਂ ਰਿਕਵਰ ਕਰਕੇ ਉਹਤੇ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ। ਉਹਦੀ ਅੱਗੇ ਪੁੱਛਗਿੱਛ ਤੇ ਅਸੀਂ ਦੋ ਵਿਅਕਤੀਆਂ ਦੇ ਖਿਲਾਫ ਹੋਰ ਕਾਰਵਾਈ ਕੀਤੀ ਹੈਗੀ। ਇੱਕ ਨੂੰ ਅਸੀਂ ਅਰੈਸਟ ਕਰ ਲਿਆ, ਜੋ ਉਸ ਨੂੰ ਮੋਦੀ ਵੀ ਕਹਿੰਦੇ, ਨਿਕਨੇਮ ਸਤਨਾਮ ਸਿੰਘ ਉਰਫ ਮੋਦੀ, ਤੇ ਦੋ ਦੋ ਗ੍ਰਾਮ ਅਸੀਂ ਉਸ ਤੋਂ ਵੀ ਰਿਕਵਰ ਕੀਤੀ ਆ ਤੇ ਇੱਕ ਵਿਅਕਤੀ ਅਜੇ ਗ੍ਰਿਫਤਾਰ ਕਰਨਾ ਬਾਕੀ ਆ, ਜਿਹਨੂੰ ਅਸੀਂ ਉਨੱਤੀ ਚ ਨੋਮੀਨੇਟ ਕੀਤਾ ਗਾ, ਉਸ ਨੂੰ ਜਲਦੀ ਫੜ ਲਾਂਗੇ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਹੈਗੇ ਨੇ?
ਪਹਿਲਾਂ ਇਹ ਜਿਹੜਾ ਰਾਜਵਿੰਦਰ ਸਿੰਘ ਸ਼ਾਮੂ, ਇਹਦੇ ਖਿਲਾਫ ਵੀ ਤੇ ਜਿਹੜਾ ਮੋਦੀ ਹੈ, ਇਹਦੇ ਖਿਲਾਫ ਵੀ ਮੁਕੱਦਮੇ ਹੈਗੇ ਨੇ।
ਜੰਗ ਖਤਮ ਹੈ, ਪਰ ਇਸ ਦੇ ਬਾਵਜੂਦ ਵੀ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਪਾਕਿਸਤਾਨ ਦਾ ਕੋਈ ਵੀ ਭਰੋਸਾ ਨਹੀਂ ਹੈ, ਉਹ ਕਿਹੜੇ ਵੇਲੇ ਕੀ ਕਰ ਦੇ ਸਕਦਾ ਹੈ। ਗੱਲ ਕਰਦੇ ਹਾਂ ਕਪੂਰਥਲਾ ਦੀ, ਜਿੱਥੇ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਜਾ ਰਹੀ ਹੈ ਤੇ ਅੱਜ ਐਂਟੀ ਕਰਪਸ਼ਨ ਯੂਨਿਟ ਵੱਲੋਂ ਗੁਰੂ ਘਰ ਵਿੱਚ ਅਰਦਾਸ ਕੀਤੀ ਗਈ। ਇਸ ਅਰਦਾਸ ਵਿੱਚ ਸੁਲਤਾਨਪੁਰ ਲੋਧੀ ਦੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਤੇ ਹੋਰ ਸਮਾਜਿਕ ਜਥੇਬੰਦੀਆਂ ਵੀ ਹਾਜ਼ਰ ਸਨ।
ਅੱਜ ਦਾ ਜੋ ਇਹ ਧਾਰਮਿਕ ਪ੍ਰੋਗਰਾਮ, ਦੋ ਦੇਸ਼ਾਂ ਵਿਚਾਲੇ ਜੰਗ ਦਾ ਮਾਹੌਲ ਬਣਿਆ ਹੋਇਆ ਸੀ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਉਸ ਪ੍ਰਤੀ ਬੇਨਤੀ ਕੀਤੀ ਗਈ ਹੈ ਕਿ ਸੱਚੇ ਪਾਤਸ਼ਾਹ ਦੋਨਾਂ ਦੇਸ਼ਾਂ ਨੂੰ ਹੀ ਬੁੱਧੀ ਬਖਸ਼ੋ ਕਿ ਤਾਂ ਜੋ ਲੋਕ ਅੱਛੇ ਤਰੀਕੇ ਨਾਲ ਆਪਣਾ ਆਪਣਾ ਜੀਵਨ ਜਿਹੜਾ ਉਹ ਬਸਰ ਕਰ ਸਕਣ। ਸੋ ਮੈਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਸਪੈਸ਼ਲੀ thanks ਕਰੂੰਗਾ ਆਪਣੇ ਸਾਹਿਬ ਸਿੰਘ ਜੀ ਭੀਲਾ ਜੀ, ਜਿਨ੍ਹਾਂ ਨੇ ਇੰਨਾ ਵੱਡਾ ਪ੍ਰੋਗਰਾਮ ਰੱਖ ਕੇ ਪਬਲਿਕ ਦੇ ਮਨਾਂ ਨੂੰ ਜਿੱਤਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਫ ਕੰਟਰੋਲ ਤੇ ਸ਼ੁਰੂ ਕਰਤੀ।
ਦੇਖੋ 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 ਆਪਾਂ ਸੁਲਝੇ ਹੋਏ ਆ। ਆਪਾਂ ਕਹਿੰਦੇ ਆ ਵੀ ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ, ਠੀਕ ਹੈ, ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ। ਜੇ ਕਿਸੇ ਨੇ ਗਲਤੀ ਕੀਤੀ ਆ, ਮੇਰੇ ਕੋਈ ਵੀ ਗਲਤੀ, ਮੈਂ ਵੀ ਗਲ- ਗਲਤਾਂ ਦਾ ਖਿਮਾ ਹਾਂ, ਠੀਕ ਆ। ਹਰ ਬੰਦਾ ਗਲਤੀ ਕਰਦਾ, ਹਰ ਮੁਲਕ ਗਲਤੀ ਕਰਦਾ। ਜੇ ਗਲਤੀ ਕਰਕੇ ਸੁਧਰ ਜਾਵੇ, ਗਲਤੀ ਕਰਕੇ ਸੁਧਰ ਜਾਵੇ ਤੇ ਉਹਨੂੰ ਕਹਿੰਦੇ ਨਾ ਸ਼ਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੇ ਅਸੀਂ ਵੀ ਚਲੋ ਅਸੀਂ ਨਹੀਂ, ਵੱਡੇ ਲੀਡਰਾਂ ਨੇ ਉਹਨੂੰ ਮੌਕਾ ਦਿੱਤਾ ਤੇ ਉਹਨੂੰ ਮੌਕੇ ਦਾ ਬਹੁਤ ਵਧੀਆ ਫਾਇਦਾ ਲੈਣਾ ਚਾਹੀਦਾ, ਠੀਕ ਹੈ। ਫਾਇਦਾ ਲਾ ਕੇ ਆਪਣਾ ਹੀ ਭਲਾ ਸੋਚੇ ਤੇ ਸਾਡਾ ਹੀ ਭਲਾ ਸੋਚੇ। ਮੈਂ ਇਹੀ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇੱਕ ਬਹੁਤ ਹੀ ਵਧੀਆ ਉਪਰਾਲਾ ਜੋ ਸ਼ਹਿਰ ਨਿਵਾਸੀਆਂ ਨੇ, ਜੋ ਵੱਖ-ਵੱਖ ਧਾਰਮਿਕ ਜਥੇਬੰਦੀਆਂ, ਵੱਖ-ਵੱਖ ਸਿਆਸੀ ਪਾਰਟੀਆਂ ਨੇ ਜੋ ਰਲ ਕੇ ਇੱਕ ਅੱਜ ਗੁਰੂ ਘਰ ਦੇ ਵਿੱਚ ਅ, ਅੱਜ ਜੋ ਅਰਦਾਸ ਕੀਤੀ ਆ ਸਰਬੱਤ ਦੇ ਭਲੇ ਦੀ, ਜੋ ਮੈਸੇਜ ਸਾਡੇ ਗੁਰੂਆਂ ਨੇ ਅੱਜ ਤੋਂ ਕਈ ਸੌ ਸਾਲ ਪਹਿਲਾਂ ਜੋ ਦਿੱਤਾ ਸੀਗਾ ਸਰਬੱਤ ਦੇ ਭਲੇ ਵਾਸਤੇ, ਉਹੀ ਅੱਜ ਅਸੀਂ ਆਪਣੇ ਗੁਰੂਆਂ ਦੇ ਕੋਲ ਉਹੀ ਅਰਦਾਸ ਕੀਤੀ ਆ ਕਿ ਜੋ ਇਹ ਜੰਗ ਦਾ ਮਾਹੌਲ, ਜੋ ਇੰਡੀਆ ਪਾਕਿਸਤਾਨ ਦੇ ਵਿੱਚ ਤਣਾਅ ਜੋ ਦੋਨਾਂ ਮੁਲਕਾਂ ਦੇ ਵਿੱਚ ਇੱਕ ਬਹੁਤ ਵੱਡੇ ਲੈਵਲ ਤੇ ਬਣਿਆ ਹੋਇਆ ਆ, ਤੇ ਅਸੀਂ ਇਹੀ ਚਾਹੁੰਦੇ ਆ ਵੀ ਇਹ ਜਿਹੜਾ ਤਣਾਅ ਬਹੁਤ ਜਲਦ ਖਤਮ ਹੋਵੇ ਤੇ ਅ, ਸਰਬੱਤ ਦਾ ਜਿਹੜੀ ਸਾਰੇ ਦੁਨੀਆ ਦਾ, ਸਾਰੇ ਸੰਸਾਰ ਦਾ ਜਿਹੜਾ ਭਲਾ ਹੋਵੇ।
ਦਾ ਤਣਾਅ ਦੀ ਸਿਚੁਏਸ਼ਨ ਬਾਰਡਰ ਤੇ ਪੈਦਾ ਹੋਈ ਸੀ ਤੇ ਕੱਲ ਸੀਜ਼ਫਾਇਰ ਵੀ ਸ਼ਾਮ ਨੂੰ ਡਿਕਲੇਅਰ ਕੀਤਾ ਗਿਆ, ਪਰ ਅੱਜ ਮੈਂ ਅਖਬਾਰਾਂ 'ਚ ਪੜ੍ਹਿਆ ਵੀ ਉਹ ਪ੍ਰੋਪਰਲੀ ਇੰਪਲੀਮੈਂਟ ਨਹੀਂ ਹੋਇਆ। ਤੇ ਜਿਹੜੀ ਸਾਡੀ ਕਪੂਰਥਲੇ ਦੀ ਐਂਟੀ ਕਰਪਸ਼ਨ ਜਿਹੜੀ ਕਮੇਟੀ ਬਣੀ ਆ, ਸਾਰੀ ਕਮੇਟੀ ਨੇ ਇਕੱਠੇ ਹੋ ਕੇ ਅੱਜ ਗੁਰੂ ਸਾਹਿਬ ਅੱਗੇ ਚਰਨਾਂ 'ਚ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਅਰਦਾਸ ਕੀਤੀ, ਜਿਹੜੀ ਇਹ ਟੈਨਸ਼ਨ ਵਾਲੀ ਸਿਚੁਏਸ਼ਨ ਬਣੀ ਹੋਈ ਆ, ਇਹਦੇ ਤੇ ਠੰਡ ਪਵੇ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਨਹੀਂ ਲੜਾਈ ਤੇ ਨਾ ਹੀ ਦੋਵਾਂ ਮੁਲਕਾਂ 'ਚੋਂ ਕੋਈ ਵੀ ਮੁਲਕ ਲੜਾਈ ਅਫੋਰਡ ਕਰ ਸਕਦਾ। ਜ਼ਰੂਰਤ ਅੱਜ ਸਾਡੀ ਪ੍ਰੋਗਰੈਸ ਕਰਨ ਦੀ ਆ। ਅਸੀਂ ਪ੍ਰੋਗਰੈਸਿਵ ਦੇਸ਼ ਆ ਤੇ ਮਾਲਕ ਕਿਰਪਾ ਕਰਨਗੇ, ਇਸ ਚੀਜ਼ ਨੂੰ ਠੰਡ ਪਏਗੀ। ਤੇ ਸਾਰਿਆਂ ਨੇ ਰਲ ਮਿਲ ਕੇ ਅਰਦਾਸ ਕੀਤੀ ਹੈ ਤੇ ਜਦੋਂ ਮਾਲਕ ਦੇ ਅੱਗੇ ਅਰਦਾਸ ਕਰੀਏ, ਉਹਦਾ ਫਲ ਹਮੇਸ਼ਾ ਮਿੱਠਾ।
ਲੁਧਿਆਣਾ ਦੇ ਤਾਜਪੁਰ ਰੋਡ ਨੇੜੇ ਸਥਿਤ ਬੁੱਢੇ ਦਰਿਆ ਵਿੱਚ ਬੀਤੇ ਦਿਨ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇਸ਼ਨਾਨ ਘਾਟ ਵਿੱਚ ਨਹਾਉਣ ਗਏ ਦੋ ਬੱਚੇ ਡੁੱਬ ਗਏ। ਦੋਵਾਂ ਦੀ ਉਮਰ ਲਗਭਗ ਪੰਦਰਾਂ ਤੋਂ ਸਤਾਰਾਂ ਸਾਲ ਦੱਸੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਸੰਤ ਸੀਚੇਵਾਲ ਵੱਲੋਂ ਦਰਿਆ ਦੀ ਸਫਾਈ ਲਈ ਚਲਾਈ ਜਾ ਰਹੀ ਮੁਹਿੰਮ ਦੇ ਹਿੱਸੇ ਵਜੋਂ ਇੱਥੇ ਇਸ਼ਨਾਨ ਘਾਟ ਬਣਾਇਆ ਗਿਆ ਹੈ, ਜਿੱਥੇ ਇੱਕ ਧਾਰਮਿਕ ਸਮਾਗਮ ਵੀ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਸਥਾਨਕ ਲੋਕਾਂ ਨੇ ਭਰਪੂਰ ਹਿੱਸਾ ਲਿਆ। ਹਾਲਾਂਕਿ ਸਮਾਗਮ ਦੌਰਾਨ ਇਸ਼ਨਾਨ ਦੀ ਮਨਾਹੀ ਸੀ, ਪਰ ਦੋ ਨੌਜਵਾਨ ਕਿਸੇ ਤਰੀਕੇ ਨਾਲ ਦਰਿਆ ਵਿੱਚ ਉਤਰ ਗਏ। ਦਰਿਆ ਦੀ ਡੂੰਘਾਈ ਜ਼ਿਆਦਾ ਹੋਣ ਕਰਕੇ ਦੋਨੋਂ ਬੱਚੇ ਪਾਣੀ ਵਿੱਚ ਡੁੱਬ ਗਏ। ਮੌਕੇ ਤੇ ਮੌਜੂਦ ਗੋਤਾਖੋਰ ਟੀਮ ਵੱਲੋਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਭੇਜ ਦਿੱਤਾ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤਾਂ ਹੁਣੇ ਥੋੜੀ ਦੇਰ ਪਹਿਲਾਂ ਪਤਾ ਲੱਗਿਆ ਸੀਗਾ ਵੀ ਆ ਦੋ ਬੱਚੇ ਜਿਹੜੇ ਇੱਥੇ ਨਹਾ ਰਹੇ ਸੀਗੇ ਤੇ ਉਹਨਾਂ ਦੇ ਡੁੱਬ ਗਏ ਨੇ ਇਹਦੇ ਵਿੱਚ, ਜਿੱਥੇ ਬਾਬਾ ਜੀ ਸਮਾਗਮ ਕਰਾ ਰਹੇ ਆ, ਇੱਥੇ ਬਾਲਾ ਜੀ ਦੀ ਪੁਲੀ ਦੇ ਕੋਲੇ।
ਤੇ ਅਸੀਂ ਹੁਣੇ ਹੀ ਆਏ ਹਾਂ, ਬੋਡੀਆਂ ਜਿਹੜੀਆਂ ਸਿਵਲ ਹਸਪਤਾਲ ਭੇਜ ਦਿੱਤੀਆਂ ਨੇ ਉਹਨਾਂ ਉਹਨਾਂ ਨੂੰ, ਦੋਨਾਂ ਬੱਚਿਆਂ ਨੂੰ ਉੱਥੇ ਇਲਾਜ ਚੱਲ ਰਿਹਾ ਉਹਨਾਂ ਦਾ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇੱਥੇ ਗੁਰੂ ਨਾ- ਗੁਰੂ ਰਾਮਦਾਸ ਨਗਰ, ਆਪਣਾ ਤਾਜਪੁਰ ਰੋਡ ਤੇ।
ਅੱਛਾ, ਕਿੰਨੀ ਕੁ ਉਮਰ ਹੈ ਬੱਚਿਆਂ ਦੀ?
ਇੱਕ ਦੀ ਪੰਦਰਾਂ ਸਾਲ, ਦੂਜੇ ਦੀ ਮੈਂ ਥੋੜਾ ਪਤਾ ਕਰ ਰਿਹਾ।
ਅੱਛਾ ਜੀ।
ਹਾਂਜੀ।
ਠੀਕ ਹੈ, ਕੀ ਨਹਾਉਣ ਆਏ ਸੀਗੇ ਜੀ ਇੱਥੇ?
ਆ ਇੱਥੇ ਸਮਾਗਮ ਚ ਆਏ ਸੀ, ਕਿਤੇ ਅਨਫੋਰਚੂਨੇਟਲੀ ਪਾਣੀ ਚ ਵੜ ਗਏ। ਉਹਨਾਂ ਨੂੰ ਅਜੇ ਨਵਾਂ ਨਵਾਂ ਕੰਮ ਹੈ, ਅਜੇ ਨਹੀਂ ਪਤਾ ਵੀ ਕਿੰਨਾ ਕੁ ਡੂੰਘਾ ਹੈ।
ਅੱਛਾ।
ਬੱਚੇ ਨੇ ਨਹੀਂ ਸਮਝ ਹੈਗੀ।
ਠੀਕ ਹੈ ਜੀ।
ਉਹ ਕਿਤੇ ਥੋੜਾ ਅੱਗੇ ਚਲੇ ਗਏ ਤਾਂ ਘਟਨਾ ਵਾਪਰ ਗਈ।
क्या हो गया यहाँ पे?
बच्चे जी अंदर चल पानी में डूब गए हैं और यहाँ कोई देखने वाला नहीं है। इन्हों, इन्होंने इतना बड़ा प्रोग्राम कर रखा है मगर कोई देखने वाला नहीं है। अभी भी आप चल के देख लो, वहाँ कोई भी अंदर ना कोई गोता मार रहा है ना कुछ कर रहा है, कोई नहीं देख रहा है।
कितने बच्चे थे जी?
दो बच्चे थे जी।
अच्छा, कितने साल के?
ज्यादा नहीं, तेरह चौदह साल के बच्चे हैं।
अच्छा, कब कब से पानी में गए हुए हैं?
वो बहुत देर हो गई है, एक घंटा करीब हो गया, कोई नहीं आया जी।
घंटा हो गया, अभी तक कोई इंक्वायरी नहीं हुई। सर, इसका लंगर लगाने क्या फायदा हुआ? आप लोग सबके दुआ लिए ना, किसी का सेवा करना चाहिए ना।
जी, बच्चों को जब इन्होंने डूंगा किया है तो इनको जुगाड़ करना चाहिए इन चीज का।
कोई सरिया नहीं लगा, कोई वहाँ इंक्वायरी कुछ नहीं हुई, लंगर लगाया, जानलेवा बीमारी कर दिया कि नहीं, जिसके घर की सारी अमानत चली गई। हम लोग किसी ने अभी तक कुछ नहीं किए हैं, कुछ भी नहीं किया है।
अच्छा, कोई पुलिस वाला या कोई और
कोई भी नहीं आया, कोई भी नहीं आया है अभी तक, ना कोई पुलिस वाला, ना कोई मीडिया वाला, ना कोई भी नहीं है। खबर तक नहीं घर पहुंची है हमारे। हम लोग दूसरे दूसरे से सुन के अभी आए हैं।
कितने टाइम से मतलब कि पानी के अंदर गए हुए
दो घंटा हो गया, दो घंटे से अभी तक कोई नहीं सेवा यहाँ किया, कोई ने कुछ नहीं किया। क्या फायदा हुआ दुनिया पब्लिक को बुला के?
ਅੱਧੀ ਰਾਤ ਨੂੰ ਅਚਾਨਕ ਤਿੱਬਤ ਦੀ ਧਰਤੀ ਭੂਚਾਲ ਤੇ ਤੇਜ਼ ਝਟਕਿਆਂ ਨਾਲ ਕੰਬਣ ਲੱਗੀ। ਭੂਚਾਲ ਭਾਰਤੀ ਸਮੇਂ ਅਨੁਸਾਰ ਸਵੇਰੇ ਦੋ ਵੱਜ ਕੇ ਇਕਤਾਲੀ ਮਿੰਟ ਤੇ ਆਇਆ, ਜਿਸ ਕਾਰਨ ਲੋਕਾਂ ਦੇ ਬਿਸਤਰੇ ਹਿੱਲਣ ਲੱਗ ਗਏ ਤੇ ਉਹ ਆਪਣੀ ਨੀਂਦ ਤੋਂ ਜਾਗ ਗਏ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਦੇ ਅਨੁਸਾਰ ਭੂਚਾਲ ਦੀ ਤੀਬਰਤਾ ਰਿਕਟਰ ਪੈਮਾਨੇ ਤੇ ਪੰਜ ਪੁਆਇੰਟ ਸੱਤ ਮਾਪੀ ਗਈ ਤੇ ਭੂਚਾਲ ਦਾ ਕੇਂਦਰ ਤਿੱਬਤ ਖੇਤਰ ਸੀ। ਬੇਸ਼ੱਕ ਭੂਚਾਲ ਦੇ ਝਟਕੇ ਤੇਜ਼ ਸਨ, ਪਰ ਹੁਣ ਤੱਕ ਕਿਸੇ ਵੀ ਜਾਨੀ ਜਾਂ ਮਾਲੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਭੂਚਾਲ ਦੇ ਝਟਕਿਆਂ ਦਾ ਪ੍ਰਭਾਵ ਉੱਤਰ ਪ੍ਰਦੇਸ਼ ਅਤੇ ਬਿਹਾਰ ਵਿੱਚ ਵੀ ਦੇਖਿਆ ਗਿਆ। ਦੱਸ ਦਈਏ ਕਿ ਇੱਕ ਪਾਸੇ ਤਾਂ ਜੰਗ ਭਾਰਤ ਪਾਕਿਸਤਾਨ ਵਿਚਾਲੇ ਲੱਗੀ ਹੋਈ ਹੈ, ਉੱਥੇ ਦੂਜੇ ਪਾਸੇ ਭੂਚਾਲ ਦੇ ਝਟਕਿਆਂ ਨੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗਬੰਦੀ ਤੋਂ ਬਾਅਦ ਪੰਜਾਬ ਦੇ ਦੋ ਦਿਨਾਂ ਤੋਂ ਸਥਿਤੀ ਆਮ ਹੈ। ਫਾਜ਼ਿਲਕਾ ਦੇ ਸਰਹੱਦੀ ਪਿੰਡ ਮੁਠਿਆਵਾਲੀ ਵਿੱਚ ਐਤਵਾਰ ਦੇਰ ਰਾਤ ਇੱਕ ਬੰਬ ਮਿਲਿਆ। ਸੂਚਨਾ ਮਿਲਦੇ ਹੀ ਫੌਜ ਦੇ ਅਧਿਕਾਰੀਆਂ ਦੀ ਇੱਕ ਟੀਮ ਮੌਕੇ ਤੇ ਪਹੁੰਚ ਗਈ। ਉਹਨਾਂ ਕਿਹਾ ਹੈ ਕਿ ਇਹ ਪੁਰਾਣਾ ਲੱਗਦਾ ਹੈ ਕਿਉਂਕਿ ਇਸ ਨੂੰ ਜੰਗਾਲ ਲੱਗਿਆ ਹੋਇਆ ਹੈ। ਫਾਜ਼ਿਲਕਾ ਵਿੱਚ ਪਾਕਿਸਤਾਨ ਸਰਹੱਦ ਦੇ ਨੇੜੇ ਮੁਠਿਆਂਵਾਲੀ ਪਿੰਡ ਵਿੱਚ ਇਕਵੰਜਾ ਐਮ ਐਮ ਮੋਰਟਾਰ ਬੰਬ ਦਾ ਇੱਕ ਸੈੱਲ ਮਿਲਿਆ। ਇਹ ਸੈੱਲ ਸਰਹੱਦ ਤੇ ਸੇਮ ਨਾਲੇ ਪੁਲ ਦੇ ਨੇੜੇ ਮਿਲਿਆ ਸੀ ਤੇ ਇਸ ਨੂੰ ਸਭ ਤੋਂ ਪਹਿਲਾਂ ਪਿੰਡ ਦੇ ਇੱਕ ਵਿਅਕਤੀ ਨੇ ਦੇਖਿਆ ਸੀ। ਇਸ ਤੋਂ ਬਾਅਦ ਪਿੰਡ ਦੀ ਪੰਚਾਇਤ ਅਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਸੂਚਨਾ ਮਿਲਦੇ ਹੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚ ਗਏ ਤੇ ਫੌਜ ਦੇ ਅਧਿਕਾਰੀਆਂ ਨੇ ਵੀ ਘਟਨਾ ਸਥਾਨ ਦਾ ਮੁਆਇਨਾ ਕੀਤਾ।
ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਕਿ ਡਰਨ ਦੀ ਕੋਈ ਲੋੜ ਨਹੀਂ ਹੈ, ਇਹ ਇੱਕ ਪੁਰਾਣਾ ਸੈੱਲ ਜਾਪਦਾ ਹੈ ਤੇ ਇਸ ਨੂੰ ਜੰਗਾਲ ਵੀ ਲੱਗਿਆ ਹੋਇਆ ਹੈ। ਬਾਕੀ ਫੌਜੀ ਅਧਿਕਾਰੀ ਅਤੇ ਹੋਰ ਸੁਰੱਖਿਆ ਏਜੰਸੀਆਂ ਇਸ ਦੀ ਜਾਂਚ ਕਰ ਰਹੀਆਂ ਹਨ। ਬੰਬ ਸੈੱਲ ਦੇ ਆਲੇ ਦੁਆਲੇ ਦੇ ਖੇਤਰ ਦੀ ਨਿਸ਼ਾਨਦੇਹੀ ਕੀਤੀ ਗਈ ਹੈ ਤੇ ਲੋਕਾਂ ਨੂੰ ਇਸ ਦੇ ਨੇੜੇ ਨਾ ਜਾਣ ਲਈ ਵੀ ਕਿਹਾ ਗਿਆ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।